ਪੱਤਰ। ਤੁਸੀਂ ਦੇਖ ਸਕਦੇ ਹੋ, ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਲਾਈਨਾਂ ਲੱਗੀਆਂ ਹੋਈਆਂ, ਉਮੀਦਵਾਰ ਆਪਣੀ ਜਿਹੜੀ ਫਾਈਲ ਜਮ੍ਹਾਂ ਕਰਾਉਣ ਦੀ ਉਡੀਕ ਕਰ ਰਹੇ ਆ, ਵਾਰੀ ਦੀ ਉਡੀਕ ਕਰ ਰਹੇ ਆ। ਦੂਜੇ ਪਾਸੇ ਜੇ ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਮਜ਼ਬੂਤ ਪ੍ਰਬੰਧ ਕੀਤੇ ਗਏ ਆ ਨਿਹਾਲ ਸਿੰਘ ਵਾਲਾ ਪੁਲਿਸ ਵੱਲੋਂ, ਔਰ ਕੁਝ ਹੀ ਦੇਰ ਦੇ ਵਿੱਚ ਜਿਹੜਾ ਸਿਲਸਿਲਾ ਫਾਈਲਾਂ ਜਮ੍ਹਾਂ ਕਰਾਉਣ ਦਾ ਜਿਹੜਾ ਕੰਮ ਹੈ, ਉਹ ਸ਼ੁਰੂ ਹੋ ਜਾਵੇਗਾ। ਔਰ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਜਲਦੀ ਦਿਖਾਵਾਂਗੇ, ਪਰ ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਲਾਈਨਾਂ ਦੇ ਵਿੱਚ ਲੱਗੇ ਹੋਏ ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਆਪਣੀ ਫਾਈਲ ਦਾਖਲ ਕਰਾਉਣ ਦੀ ਉਡੀਕ ਕਰ ਰਹੇ ਆ, ਆਪਣੀ ਵਾਰੀ ਦੀ ਉਡੀਕ ਕਰ ਰਹੇ ਆ। ਸੋ ਕਾਗਜ਼ ਦਾਖਲ ਕਰਵਾਉਣ ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਲਈ ਜਿਹੜੀ ਨਿਹਾਲ ਸਿੰਘ ਵਾਲਾ ਪੁਲਿਸ ਵੱਲੋਂ ਮਜ਼ਬੂਤ ਤੇ ਠੋਸ ਹੈ ਜਿਹੜੇ ਪ੍ਰਬੰਧ ਕੀਤੇ ਗਏ ਆ। ਆਰਓ ਸਾਹਿਬ ਆ ਗਏ? ਆਰਓ। ਸੋ ਇਹਨਾਂ ਚੋਣਾਂ ਸੰਬੰਧੀ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। Real Fact News ਦੇ ਨਾਲ ਜੁੜੇ ਰਹਿਣਾ ਔਰ ਉਮੀਦਵਾਰਾਂ ਦੇ ਨਾਲ ਵੀ ਮੁਲਾਕਾਤ ਕਰਵਾਵਾਂਗੇ। ਪਰ ਆਖਰੀ ਫੈਸਲਾ ਹੈ ਜਿਹੜਾ ਉਹ ਵੋਟਰਾਂ ਨੇ ਕਰਨਾ ਹੈ। 14 ਦਸੰਬਰ ਨੂੰ ਜਿਹੜੀ VOTING ਹੋਣੀ ਹੈ, ਕਿਸ ਦੇ ਨਾਮ ਤੇ ਮੋਹਰ ਲਗਾਉਂਦੇ ਆ ਵੋਟਰ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਹੈ, ਆਪੋ ਆਪਣੀ ਜਿੱਤ ਨੂੰ ਲੈ ਕੇ ਜਿਹੜਾ ਆਸਵੰਦ ਨੇ, ਪੱਬਾਂ ਭਾਰ ਨੇ। ਮੁਕਾਬਲਾ ਇਸ ਵਾਰ ਹੈ ਜਿਹੜਾ ਬੜਾ ਦਿਲਚਸਪ ਹੋਵੇਗਾ, ਕਿਉਂਕਿ ਜਿੱਥੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਵੀ ਆਪਣੇ ਵੱਲੋਂ ਜ਼ੋਰ ਲਗਾ ਰਹੀ ਹੈ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੇ ਉਮੀਦਵਾਰ ਵੀ ਮੈਦਾਨ ਦੇ ਵਿੱਚ ਬੜੇ ਜੋਸ਼ ਦੇ ਨਾਲ ਡਟੇ ਹੋਏ ਨੇ।